ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਸੋ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਸਿੰਗਰ ਤੇ ਐਕਟਰ Ammy Virk ਦੇ ਬਾਰੇ, ਜੋ ਕਿ ਅੱਜ ਦੇ ਸਮੇਂ 'ਚ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈ। ਪੰਜਾਬੀ ਇੰਡਸਟਰੀ 'ਚ ਤਾਂ ਉਹਨਾਂ ਦਾ ਕ੍ਰੇਜ਼ ਹੈ ਹੀ ਹੈ, ਪਰ ਉੱਥੇ ਬਾਲੀਵੁੱਡ ਦੇ ਵਿੱਚ ਵੀ ਉਹ ਕਈ ਫਿਲਮਾਂ 'ਚ ਨਜ਼ਰ ਆ ਚੁੱਕੇ ਆ। ਉਹਨਾਂ ਦੀ ਐਕਟਿੰਗ ਨੂੰ, ਉਹਨਾਂ ਦੀ ਕਾਮਿਕ ਟਾਈਮਿੰਗ ਨੂੰ ਹਰ ਕੋਈ ਪਸੰਦ ਕਰਦਾ ਹੈ। Ammy Virk ਦੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ 11 ਮਈ 1992 ਨੂੰ ਹੋਇਆ ਸੀ ਤੇ ਅੱਜ ਅਸੀਂ Ammy Virk ਦੇ ਨਾਲ ਜੁੜੀਆਂ ਗੱਲਾਂ ਕਰਾਂਗੇ। ਦੱਸ ਦਈਏ ਕਿ ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਫਿਲਮਾਂ ਔਰ ਹਿੱਟ ਗੀਤ ਪੰਜਾਬੀ ਇੰਡਸਟਰੀ ਨੂੰ ਦਿੱਤੇ ਗਏ ਆ। ਉਹਨਾਂ ਦੀ ਇੱਕ ਵੱਡੀ ਫੈਨ ਫੋਲੋਇੰਗ ਪੰਜਾਬ ਦੇ ਵਿੱਚ ਵੀ ਹੈ ਤੇ ਹੁਣ ਬਾਲੀਵੁੱਡ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਆਪਣਾ ਸਿੱਕਾ ਕਾਇਮ ਕੀਤਾ ਜਾ ਰਿਹਾ। Ammy Virk ਜੋ ਕਿ ਪੰਜਾਬ ਦੇ ਚੋਟੀ ਦੇ ਗਾਇਕਾਂ ਦੇ ਵਿੱਚੋਂ ਇੱਕ ਆ, ਪਰ ਹਮੇਸ਼ਾ ਅਜਿਹਾ ਨਹੀਂ ਸੀ। ਕੋਈ ਸਮਾਂ ਸੀ ਜਦੋਂ ਮਿਊਜ਼ਿਕ ਕੰਪਨੀ ਦਾ ਚਪੜਾਸੀ ਵੀ ਉਹਨਾਂ ਦੇ ਗੀਤ ਸੁਣਨ ਲਈ ਤਿਆਰ ਨਹੀਂ ਹੁੰਦਾ ਸੀ ਅਤੇ ਉਹਨਾਂ ਨੂੰ ਉੱਥੋਂ ਦੀ ਭਜਾ ਦਿੰਦਾ ਸੀ। ਦੱਸ ਦਈਏ ਕਿ ਐਮੀ ਨੇ ਬਚਪਨ ਤੋਂ ਹੀ ਦੋ ਸੁਪਨੇ ਵੇਖੇ ਸਨ, ਉਹ ਜਾਂ ਤਾਂ ਕ੍ਰਿਕਟਰ ਬਣਨਾ ਚਾਹੁੰਦੇ ਸੀ ਜਾਂ ਫਿਰ ਗਾਇਕ। ਇਹ ਉਸ ਸਮੇਂ ਦੀ ਗੱਲ ਹੈ ਜਦੋਂ Ammy Virk ਦੂਜੀ ਜਾਂ ਤੀਜੀ ਜਮਾਤ ਦੇ ਵਿੱਚ ਪੜ੍ਹਦੇ ਸੀ। ਭਾਵੇਂ ਉਹ ਕ੍ਰਿਕਟਰ ਤਾਂ ਨਹੀਂ ਬਣ ਸਕੇ, ਪਰ ਗਾਇਕ ਬਣਨ ਦਾ ਜੋ ਸੁਪਨਾ ਵੇਖਿਆ ਸੀਗਾ ਉਹ ਉਹਨਾਂ ਦੇ ਵੱਲੋਂ ਪੂਰਾ ਕੀਤਾ ਗਿਆ। ਐਮੀ ਨੇ ਅੱਜ ਦੀ ਤਰੀਕ ਦੇ ਵਿੱਚ ਇੱਕ ਸੁਪਨਾ ਪੂਰਾ ਕੀਤਾ ਹੈ। ਉਹ ਪੰਜਾਬ ਦੇ ਮਸ਼ਹੂਰ ਗਾਇਕਾਂ ਦੇ ਵਿੱਚੋਂ ਇੱਕ ਨੇ, ਪਰ ਇੱਥੋਂ ਤੱਕ ਦਾ ਸਫ਼ਰ ਉਹਨਾਂ ਦਾ ਆਸਾਨ ਨਹੀਂ ਸੀ। ਇਸ ਗੱਲ ਦਾ ਖੁਲਾਸਾ ਉਹਨਾਂ ਨੇ ਇੰਟਰਵਿਊ ਦੇ ਵਿੱਚ ਕੀਤਾ ਸੀ। ਉਹਨਾਂ ਨੇ ਦੱਸਿਆ ਸੀ ਜਦੋਂ ਉਹ ਗਾਇਕ ਬਣਨਾ ਚਾਹੁੰਦੇ ਸੀ ਤਾਂ ਮਿਊਜ਼ਿਕ ਕੰਪਨੀ ਦੇ ਬਾਹਰ ਬੈਠਾ ਚਪੜਾਸੀ ਵੀ ਉਹਨਾਂ ਦੇ ਗੀਤ ਸੁਣਨ ਨੂੰ ਤਿਆਰ ਨਹੀਂ ਹੁੰਦਾ ਸੀ। ਜਦੋਂ ਉਹ ਗਾਣਾ ਸ਼ੁਰੂ ਕਰਦੇ ਸੀ ਤਾਂ ਚਪੜਾਸੀ ਉਹਨਾਂ ਨੂੰ ਗੇਟ ਤੋਂ ਹੀ ਭਜਾ ਦਿੰਦਾ ਸੀ। ਐਮੀ ਨੂੰ ਗਾਇਕ ਬਣਨ ਦਾ ਸ਼ੌਂਕ ਸੀ। ਉਹਨਾਂ ਨੇ ਦੂਜੀ ਜਮਾਤ ਦੇ ਵਿੱਚ ਹੀ ਗੀਤ ਯਾਦ ਕਰ ਲਿਆ ਸੀ। ਘਰ ਆਉਣ ਵਾਲਾ ਕੋਈ ਵੀ ਮਹਿਮਾਨ ਜਦੋਂ ਆਉਂਦਾ ਸੀ ਤਾਂ ਉਹਨਾਂ ਨੂੰ ਐਮੀ ਦੇ ਵੱਲੋਂ ਕੋਈ ਨਾ ਕੋਈ ਗੀਤ ਸੁਣਾਇਆ ਜਾਂਦਾ ਸੀ, ਕਿਉਂਕਿ ਮਹਿਮਾਨਾਂ ਦੇ ਵੱਲੋਂ ਇਹ ਮੰਗ ਕੀਤੀ ਜਾਂਦੀ ਸੀਗੀ ਕਿ ਸਾਨੂੰ ਗੀਤ ਸੁਣਾਇਆ ਜਾਵੇ। ਇਹ ਸਿਲਸਿਲਾ 10ਵੀਂ ਜਮਾਤ ਤੱਕ ਚੱਲਦਾ ਰਿਹਾ। ਇਹ ਗੱਲ Ammy Virk ਦੇ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਦੱਸੀ ਗਈ ਸੀ। Ammy Virk ਦਾ ਕਹਿਣਾ ਹੈ ਕਿ ਜੋ ਅੱਜ ਉਹਨਾਂ ਦਾ ਸੁਪਨਾ ਉਹ ਪੂਰਾ ਕਰ ਪਾਏ ਨੇ, ਇਸ ਦੇ ਵਿੱਚ ਸਭ ਤੋਂ ਵੱਡਾ ਹੱਥ ਉਹਨਾਂ ਦੇ ਪਰਿਵਾਰ ਦਾ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ, BSc ਕਰਨ ਵਾਲੇ ਐਮੀ ਨੂੰ ਪੜ੍ਹਾਈ ਦੇ ਵਿੱਚ ਕੋਈ ਵੀ ਇੰਟਰਸਟ ਨਹੀਂ ਸੀ। ਉਹਨਾਂ ਨੇ ਆਪਣੀ ਗਰਲਫ੍ਰੈਂਡ ਕਰਕੇ BSc ਦੀ ਪੜ੍ਹਾਈ ਕੀਤੀ ਸੀ, ਪਰ ਉਸ ਨੂੰ ਇਹ ਵੀ ਨਹੀਂ ਪਤਾ ਸੀ ਕਿ BSc ਤੋਂ ਕੀ ਬਣਨਗੇ। ਕਾਲਜ ਦੇ ਦਿਨਾਂ ਦੇ ਵਿੱਚ ਉਹਨਾਂ ਨੇ ਇੱਕ ਹਾਰਮੋਨੀਅਮ ਖਰੀਦਿਆ ਸੀ, ਪਰ ਉਹ ਚੋਰੀ ਹੋ ਗਿਆ। ਇਸ ਤੋਂ ਬਾਅਦ ਉਹਨਾਂ ਨੇ ਘਰ ਚੋਂ 10,000 ਰੁਪਏ ਲੈ ਕੇ ਇੱਕ ਗੀਤ ਬਣਾ ਕੇ YouTube ਦੇ ਉੱਤੇ ਪਾ ਦਿੱਤਾ ਸੀ। ਹਾਲਾਂਕਿ ਇਹ ਗੀਤ ਜ਼ਿਆਦਾ ਇੰਨਾ ਚੱਲਿਆ ਨਹੀਂ। ਕੁਝ ਸਮੇਂ ਬਾਅਦ ਹੀ ਬੀ ਪਰਾਗ, ਜੌਨੀ, ਅਮਰਿੰਦਰ ਗਿੱਲ ਵਰਗੇ ਕਲਾਕਾਰਾਂ ਨੂੰ ਉਹ ਮਿਲੇ। ਦੋਵਾਂ ਨੇ ਮਿਲ ਕੇ ਕਿਸਮਤ ਗੀਤ ਤਿਆਰ ਕੀਤਾ, ਜਿਸ ਦੇ ਵਿੱਚ Ammy Virk ਦੀ ਜ਼ਿੰਦਗੀ ਬਦਲ ਗਈ ਸੀ। ਇਹ ਗੀਤ ਸੁਪਰ ਹਿੱਟ ਸਾਬਿਤ ਹੋਇਆ ਸੀ। ਐਮੀ ਸਟਾਰ ਬਣ ਗਏ ਸੀ। ਗਾਇਕੀ ਤੋਂ ਇਲਾਵਾ Ammy Virk ਐਕਟਿੰਗ ਵੀ ਕਰਦੇ ਨੇ ਤੇ ਪੰਜਾਬੀ ਫਿਲਮਾਂ ਦੇ ਵਿੱਚ ਵੀ ਨਜ਼ਰ ਆਉਂਦੇ ਆ। ਕੁਝ ਟਾਈਮ ਪਹਿਲਾਂ ਹੀ ਉਹਨਾਂ ਦੀ ਫਿਲਮ ਸੌਂਕਣ ਸੌਂਕਣੇ 2 ਰਿਲੀਜ਼ ਹੋਈ ਸੀਗੀ, ਜਿਸ ਦੇ ਵਿੱਚ ਉਹ ਨਿਮਰਤ ਖਹਿਰਾ ਸਰਗੁਣ ਮਹਿਤਾ ਦੇ ਹਸਬੈਂਡ ਦਾ ਕਿਰਦਾਰ ਨਿਭਾ ਰਹੇ ਸੀਗੇ, ਤਾਂ ਸਰਗੁਣ ਮਹਿਤਾ ਇਸ ਦੇ ਵਿੱਚ ਡਬਲ ਰੋਲ 'ਚ ਨਜ਼ਰ ਆਏ ਸੀਗੇ, ਤਾਂ ਇਸ ਫਿਲਮ ਨੂੰ ਵੀ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ ਸੀਗਾ। ਵੈਸੇ ਬਾਲੀਵੁੱਡ ਦੀ ਉਹ ਫਿਲਮ ਦੇ ਵਿੱਚ ਵੀ ਨਜ਼ਰ ਆ ਚੁੱਕਿਆ, ਪਰ Ammy Virk ਦੀ ਕਿਹੜੀ ਫਿਲਮ ਜਾਂ ਕਿਹੜਾ ਗੀਤ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦਾ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।